ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਵਿੱਚ ਤੁਹਾਨੂੰ ਦੱਸ ਰਹੇ ਹਾਂ ਜੋ ਕਿ ਪੰਜਾਬ ਅੰਦਰ ਅੱਠਵੀਂ ਪਾਸ ਤੇ ਸੇਵਾਦਾਰ ਦੀ ਭਰਤੀ ਆਈ ਹੈ। ਇਸ ਵੀਡੀਓ ਵਿੱਚ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ, ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਐਂਡ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੋ ਟੋਟਲ ਪੰਜ ਪੋਸਟਾਂ ਨੇ, ਠੀਕ ਹੈ ਜੀ। ਇਹ ਸੇਵਾਦਾਰ ਦੀ ਭਰਤੀ ਹੈ ਜੋ ਗਰੁੱਪ ਡੀ ਵਿੱਚ ਆਉਂਦੀ ਹੈ। ਇਹ ਜੋ ਤੁਹਾਡਾ ਆਫਲਾਈਨ ਫਾਰਮ ਰਹਿਣਾਗਾ, ਆਫਲਾਈਨ ਫਾਰਮ ਤੁਸੀਂ ਕਿਵੇਂ ਭਰਨਾ, ਕਿੱਥੋਂ ਡਾਊਨਲੋਡ ਕਰਨਾ, ਅੱਗੇ ਤੁਹਾਨੂੰ ਸਾਰੀ ਵੀਡੀਓ ਵਿੱਚ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ, ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਇਹ ਤੁਸੀਂ ਫਾਰਮ ਭਰ ਕੇ ਇਸ ਨਾਲ ਤੁਸੀਂ ਆਪਣੀ ਜੋ ਵਿੱਦਿਅਕ ਯੋਗਤਾ ਦੇ ਸਰਟੀਫਿਕੇਟ, ਮਤਲਬ ਕਿ ਘੱਟੋ ਘੱਟ ਜੋ ਅੱਠਵੀਂ ਯੋਗਤਾ ਮੰਗੀ ਗਈ ਹੈ, ਜੇਕਰ ਤੁਸੀਂ ਸਿਰਫ ਅੱਠ ਪਾਸ ਹੋ ਤਾਂ ਅੱਠਵੀਂ ਪਾਸ ਦਾ ਸਰਟੀਫਿਕੇਟ ਲਗਾ ਦੇਣਾ, ਉਹਦੀ ਫੋਟੋਕਾਪੀ ਲਗਾ ਦੇਣੀ ਹੈ। ਐਂਡ ਜੇਕਰ ਤੁਸੀਂ ਦਸਵੀਂ ਪਲੱਸ ਟੂ ਹੋ ਤਾਂ ਉਹ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਅਦਰਵਾਈਜ਼ ਜ਼ਰੂਰੀ ਨਹੀਂ, ਸਿਰਫ ਤੁਸੀਂ ਅੱਠਵੀਂ ਪਾਸ ਦਾ ਸਰਟੀਫਿਕੇਟ ਵੀ ਲਗਾ ਸਕਦੇ ਹੋ। ਐਂਡ ਉਸ ਤੋਂ ਬਾਅਦ ਜੋ ਜਨਮ ਮਿਤੀ ਦਾ ਪ੍ਰੂਫ, ਠੀਕ ਹੈ ਜੀ, ਜਨਮ ਮਿਤੀ ਦਾ ਸਰਟੀਫਿਕੇਟ ਹੋ ਗਿਆ। ਜੇਕਰ ਤੁਹਾਡੇ ਕੋਲੇ ਬਰਥ ਸਰਟੀਫਿਕੇਟ ਹੈਗਾ, ਤੁਸੀਂ ਉਹਦੀ ਫੋਟੋਕਾਪੀ ਵੀ ਲਗਾ ਸਕਦੇ ਹੋ। ਨਹੀਂ ਫਿਰ ਤੁਹਾਡਾ ਜੋ ਸਕੂਲ ਸਰਟੀਫਿਕੇਟ, ਮਤਲਬ ਕਿ ਅੱਠਵੀਂ ਦਾ ਜੋ ਹੋ ਗਿਆ, ਠੀਕ ਹੈ ਜੀ, ਸਰਟੀਫਿਕੇਟ ਜਾਂ ਦਸਵੀਂ ਦਾ ਸਰਟੀਫਿਕੇਟ, ਉਸ ਤੇ ਵੀ ਜੋ ਡੇਟ ਆਫ ਬਰਥ ਲਿਖੀ ਹੁੰਦੀ ਹੈ, ਉਹ ਵੀ ਜੋ ਤੁਹਾਡਾ ਡੇਟ ਆਫ ਬਰਥ the proof ਮੰਨਿਆ ਜਾਣਾਗਾ, ਤੁਸੀਂ ਉਹ ਵੀ ਲਗਾ ਸਕਦੇ ਹੋ। ਐਂਡ ਉਸ ਤੋਂ ਬਾਅਦ ਰਾਖਵੇਂ ਵਰਗ ਨਾਲ ਸੰਬੰਧਿਤ ਸਰਟੀਫਿਕੇਟ, ਠੀਕ ਹੈ, ਮਤਲਬ ਕਿ ਜੇਕਰ ਤੁਸੀਂ ਕਿਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ, ਜਿਵੇਂ ਕਿ ਤੁਸੀਂ ਐਸਸੀ ਨੂੰ ਬਿਲੋਂਗ ਕਰਦੇ ਹੋ ਤਾਂ ਐਸਸੀ ਕਾਸਟ ਦਾ ਸਰਟੀਫਿਕੇਟ ਹੋ ਗਿਆ, ਉਸਦੀ ਫੋਟੋ ਕਾਪੀ ਲਗਾਉਣੀ ਹੈ। ਐਂਡ ਪੰਜਾਬ ਵਸਨੀਕ ਸਰਟੀਫਿਕੇਟ, ਠੀਕ ਹੈ, ਪੰਜਾਬ ਰੈਜ਼ੀਡੈਂਸ ਹੁੰਦਾ ਜੋ ਸਰਟੀਫਿਕੇਟ, ਉਸਦੀ ਫੋਟੋ ਕਾਪੀ ਲਗਾ ਦੇਣੀ ਹੈ। ਇਹਨਾਂ ਨੂੰ ਤੁਸੀਂ ਸਾਰਿਆਂ ਨੂੰ ਫੋਟੋ ਕਾਪੀਆਂ ਨੂੰ ਸੈਲਫ ਅਟੈਸਟਡ ਕਰ ਲੈਣੇ, ਮਤਲਬ ਕਿ ਫੋਟੋ ਕਾਪੀ ਦੇ ਨੀਚੇ ਬਿਲਕੁਲ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਨੇ, ਜਿਵੇਂ ਤੁਸੀਂ ਕਰਦੇ ਹੋ, ਉਸ ਨੂੰ ਕਿਹਾ ਜਾਂਦਾ ਹੈ ਸੈਲਫ ਅਟੈਸਟਡ। ਐਂਡ ਜੋ ਤੁਹਾਡੀ ਫੀਸ ਰਹੇਗੀ, ਤੁਸੀਂ ਬੈਂਕ ਡਰਾਫਟ ਕਟਵਾਉਣਾਗਾ, ਠੀਕ ਹੈ, ਬੈਂਕ ਵਿੱਚ ਜਾ ਕੇ ਤੁਸੀਂ ਡਰਾਫਟ ਕਟਵਾ ਦੇਣਾ ਹੈ। ਜਨਰਲ ਕੈਟਾਗਰੀ ਲਈ ਜੋ ਫੀਸ ਹੈਗੀ ਆ ਸੌ ਰੁਪਿਆ ਐਂਡ ਰਿਜ਼ਰਵ ਕੈਟਾਗਰੀ ਲਈ ਜੋ ਫੀਸ ਹੈਗੀ ਆ ਪੰਜਾਹ ਰੁਪਿਆ ਫੀਸ, ਠੀਕ ਹੈ ਜੀ। ਇਹ ਤੁਸੀਂ ਕਿਸ ਦੇ ਨਾਮ ਤੇ ਕਟਵਾਉਣਾਗਾ? ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੇ ਨਾਮ ਤੇ। ਐਂਡ ਤੁਸੀਂ ਆਪਣਾ ਜੋ ਫਾਰਮ ਫਿਲ ਕੀਤਾ ਐਂਡ ਜੋ ਇਹ ਤੁਹਾਨੂੰ ਦੱਸੀਆਂ ਫੋਟੋ ਕਾਪੀਆਂ ਅਟੈਚ ਕਰ ਲੀਆਂ ਐਂਡ ਜੋ ਤੁਸੀਂ ਡਰਾਫਟ ਕਟਵਾਇਆਗਾ ਇਹ ਅਟੈਚ ਕਰ ਲੈਣਾਗਾ, ਠੀਕ ਹੈ ਜੀ। ਇਸ ਦੇ ਨਾਲ ਹੀ ਤੁਸੀਂ ਆਪਣੀਆਂ ਦੋ ਪਾਸਪੋਰਟ ਸਾਈਜ਼ ਫੋਟੋ ਨਾਲ ਅਟੈਚ ਕਰ ਦੇਣੀਆਂ। ਇਹ ਬਿਲਕੁਲ ਨਵੀਆਂ ਹੋਣੀਆਂ ਚਾਹੀਦੀਆਂ, ਕੋਈ ਪੁਰਾਣੀ ਫੋਟੋ ਨਾ ਤੁਹਾਡੀ ਹੋਵੇ, ਠੀਕ ਹੈ ਜੀ। ਇਹ ਸਾਰੇ ਇੱਕ ਤੁਸੀਂ ਜੋ ਆਪਣਾ ਇਨਵੋਲਪ ਹੁੰਦਾ, ਮਤਲਬ ਕਿ ਚਿੱਠੀ ਵਾਲਾ ਲਿਫਾਫਾ ਹੁੰਦਾ ਹੈਗਾ, ਉਸ ਵਿੱਚ ਤੁਸੀਂ ਪਾ ਦੇਣੀਆਂ ਨੇ। ਐਂਡ ਤੁਸੀਂ ਇਹਨਾਂ ਨੂੰ ਸੱਤ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਪੰਜਾਬ ਲੋਕ ਸੇਵਾ ਕਮਿਸ਼ਨ, ਬਰਾਦਰੀ ਗਾਰਡਨ, ਪਟਿਆਲਾ। ਠੀਕ ਹੈ ਜੀ, ਇਸ ਐਡਰੈਸ ਤੇ ਤੁਸੀਂ ਡਾਕ ਰਾਹੀਂ ਭੇਜ ਸਕਦੇ ਹੋ, ਜਿਵੇਂ ਕਿ ਸਪੀਡ ਪੋਸਟ ਕਰਾ ਸਕਦੇ ਹੋ ਜਾਂ ਰਜਿਸਟਰੀ ਕਰਾ ਸਕਦੇ ਹੋ। ਠੀਕ ਹੈ ਜੀ, ਮਤਲਬ ਕਿ ਸੱਤ ਜਨਵਰੀ ਸ਼ਾਮ ਪੰਜ ਵਜੇ ਤੱਕ ਤੁਹਾਡਾ ਇਹ ਫਾਰਮ ਪਹੁੰਚਣਾ ਚਾਹੀਦਾ ਹੈ ਪੰਜਾਬ ਲੋਕ ਸੇਵਾ ਕਮਿਸ਼ਨ, ਬਰਾਦਰੀ ਗਾਰਡਨ, ਪਟਿਆਲਾ ਵਿਖੇ। ਐਂਡ ਹੁਣ ਆਪਾਂ ਗੱਲ ਕਰੀਏ ਤਾਂ ਜੋ ਇਹ ਪੰਜ ਪੋਸਟਾਂ ਨੇ, ਇਹ ਕੈਟਾਗਰੀ ਅਨੁਸਾਰ ਕਿਵੇਂ ਵੰਡਿਆ ਗਿਆ? ਤਾਂ ਸਭ ਤੋਂ ਪਹਿਲਾਂ ਜੋ ਤਿੰਨ ਪੋਸਟਾਂ ਜੋ ਜਨਰਲ ਕੈਟਾਗਰੀ ਲਈ ਨੇ, ਇਹਨਾਂ ਵਿੱਚ ਇੱਕ ਜੋ ਰਿਜ਼ਰਵ ਸੀਟ ਹੈਗੀ ਹੈਗੀ ਫੀਮੇਲ ਕੈਂਡੀਡੇਟ the, and ex serviceman ਦੀ ਜੋ ਪੋਸਟ ਇੱਕ ਆ, ਇਹ ਸਿਰਫ ਜੋ ਫੀਮੇਲ ਕੈਂਡੀਡੇਟ ਲਈ ਹੈ। ਐਂਡ ਇੱਕ ਪੋਸਟ ਜੋ ਐਸਸੀ ਐਮਬੀ ਲਈ, ਮਤਲਬ ਕਿ ਮਜ਼੍ਹਬੀ ਸਿੱਖ ਬਾਲਮੀਕ ਕੈਂਡੀਡੇਟ ਲਈ ਹੈ, ਇਹ ਵੀ ਸਿਰਫ ਜੋ ਫੀਮੇਲ ਕੈਂਡੀਡੇਟ ਲਈ ਹੈ। ਠੀਕ ਹੈ ਜੀ, ਮਤਲਬ ਕਿ ਸਿਰਫ ਇਹਨਾਂ ਵਿੱਚੋਂ ਜੋ ਸਿਲੈਕਸ਼ਨ ਕੀਤੀ ਜਾਣੀ ਹੈ ਸਿਰਫ ਫੀਮੇਲ ਕੈਂਡੀਡੇਟ ਦੀ। ਠੀਕ ਹੈ ਜੀ, ਟੋਟਲ ਇਹ ਜੋ ਪੰਜ ਪੋਸਟਾਂ ਸੀ, ਇਹਨਾਂ ਵਿੱਚ ਜੋ ਤਿੰਨ ਜੋ ਰਿਜ਼ਰਵ ਹੈਗੀਆਂ ਫੀਮੇਲ ਕੈਂਡੀਡੇਟ ਦੀਆਂ। ਜੋ ਤੁਹਾਡੀ ਸੈਲਰੀ ਰਹੇਗੀ, ਸੈਲਰੀ ਤੁਹਾਡੀ ਜੋ ਅਠਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਣੀ ਹੈ। ਠੀਕ ਹੈ ਜੀ, ਮਤਲਬ ਕਿ ਇਹ ਜੋ ਸਤਵੰਜਾ ਹਜ਼ਾਰ ਨੌਂ ਸੌ ਤੱਕ ਰਹੇਗੀ। ਮਤਲਬ ਜੋ ਫਸਟ ਜੋ ਤਿੰਨ ਸਾਲ ਰਹਿੰਦੇ ਨੇ ਪਰਖ ਕਾਲ ਦੇ, ਪ੍ਰੋਬੇਸ਼ਨ ਪੀਰੀਅਡ ਦੇ, ਤਾਂ ਉਸ ਟਾਈਮ ਤੁਹਾਨੂੰ ਜੋ ਅਠਾਰਾਂ ਹਜ਼ਾਰ ਰੁਪਇਆ ਸੈਲਰੀ ਮਿਲੇਗੀ। ਬਿਲਕੁਲ ਰੈਗੂਲਰ ਭਰਤੀ ਹੈ। ਸਾਰੇ ਕੈਂਡੀਡੇਟ ਨੇ ਜੋ ਵੀ ਅੱਠਵੀਂ ਪਾਸ ਹੈ ਘੱਟੋ ਘੱਟ, ਉਹਨਾਂ ਨੇ ਇਸ ਪੋਸਟ ਨੂੰ ਜ਼ਰੂਰ ਅਪਲਾਈ ਕਰਨਾ। ਵਿੱਦਿਅਕ ਯੋਗਤਾ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਤੁਹਾਡੀ ਜੋ ਘੱਟੋ ਘੱਟ ਜੋ ਮਿਡਲ ਸਟੈਂਡਰਡ, ਮਤਲਬ ਕਿ ਤੁਸੀਂ ਘੱਟੋ ਘੱਟ ਅੱਠਵੀਂ ਪਾਸ ਹੋਣੇ ਚਾਹੀਦੇ ਹੋ। ਏਜ ਲਿਮਟ ਦੀ ਗੱਲ ਕਰੀਏ ਤਾਂ ਜੋ ਤੁਹਾਡੀ ਏਜ ਲਿਮਟ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਕਾਊਂਟ ਕੀਤੀ ਜਾਣੀ ਹੈ, ਜੋ ਕਿ ਘੱਟੋ ਘੱਟ ਸੋਲਾਂ ਸਾਲ ਤੱਕ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਜੋ ਪੈਂਤੀ ਸਾਲ ਤੱਕ। ਮਤਲਬ ਕਿ ਜਨਰਲ ਕੈਟਾਗਰੀ ਲਈ ਜੋ ਏਜ ਲਿਮਟ ਹੈਗੀ ਆ ਸੋਲਾਂ ਤੋਂ ਪੈਂਤੀ ਸਾਲ ਤੱਕ। ਠੀਕ ਹੈ ਜੀ, ਐਂਡ ਐਸਸੀਬੀਸੀ ਲਈ ਜੋ ਪੰਜ ਸਾਲ ਤੱਕ ਦੀ ਛੋਟ ਹੈ, ਮਤਲਬ ਕਿ ਸੋਲਾਂ ਤੋਂ ਚਾਲੀ ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਜੋ ਤੁਹਾਡਾ ਆਬਜੈਕਟਿਵ ਟਾਈਪ ਜੋ ਪੇਪਰ ਲਿਆ ਜਾਣਾ ਹੈ, ਪੇਪਰ ਤੁਹਾਡੇ ਜੋ ਦੋ ਹੋਣਗੇ, ਇੱਕ ਪੰਜਾਬੀ ਪੇਪਰ ਰਹੇਗਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਅੰਦਰ ਕੋਈ ਵੀ ਗਰੁੱਪ ਸੀ ਤੇ ਡੀ ਦੀ ਭਰਤੀ ਆਉਂਦੀ ਹੈ, ਉਸ ਵਿੱਚ ਜੋ ਪੰਜਾਬੀ ਪੇਪਰ ਲਿਆ ਜਾਂਦਾ ਹੈਗਾ। ਜੇਕਰ ਤੁਸੀਂ ਪੰਜਾਬੀ ਪੇਪਰ ਵਿੱਚੋਂ ਪਾਸ ਹੁੰਦੇ ਹੋ, ਫੇਰ ਹੀ ਤੁਹਾਡਾ ਜੋ ਮੇਨ ਪੇਪਰ ਮੰਨਿਆ ਜਾਂਦਾ ਹੈਗਾ। ਠੀਕ ਹੈ ਜੀ, ਇਹ ਤੁਹਾਡਾ ਜੋ ਆਫਲਾਈਨ ਪੇਪਰ ਰਹੇਗਾ, ਮਤਲਬ ਕਿ ਆਬਜੈਕਟਿਵ ਟਾਈਪ ਪੇਪਰ ਰਹੇਗਾ। ਐਂਡ ਤੁਹਾਡਾ ਜੋ ਇੱਕ ਸਕਿੱਲ ਟੈਸਟ ਰਹੇਗਾ, ਮਤਲਬ ਕਿ ਪ੍ਰੈਕਟੀਕਲ ਤੁਹਾਡਾ ਜੋ ਪੇਪਰ ਰਹੇਗਾ, ਇਸ ਵਿੱਚ ਜੋ ਤੁਹਾਡੇ ਜੋ ਪੱਚੀ ਨੰਬਰ ਦਾ ਇਹ ਪੇਪਰ ਰਹੇਗਾ। ਮਤਲਬ ਕਿ ਤੁਹਾਡੀ ਜੋ ਸਿਲੈਕਸ਼ਨ ਟੋਟਲ ਇੱਕ ਸੌ ਪੱਚੀ ਨੰਬਰ ਵਿੱਚੋਂ ਹੋਣੀ ਹੈ। ਠੀਕ ਹੈ ਜੀ, ਇੱਕ ਸੌ ਪੱਚੀ ਨੰਬਰ ਵਿੱਚੋਂ ਤੁਹਾਡੀ ਜੋ ਮੈਰਿਟ ਤੁਹਾਡੀ ਨੰਬਰਾਂ ਦੀ ਬਣਨੀ ਹੈ, ਠੀਕ ਹੈ, ਉਸ ਦੇ ਆਧਾਰ ਤੇ ਤੁਹਾਡੀ ਜੋ ਸਿਲੈਕਸ਼ਨ ਹੋਣੀ ਹੈ। ਫੀਸ ਤੁਹਾਨੂੰ ਉੱਪਰ ਦੱਸ ਦਿੱਤੀ ਹੈ, ਜੋ ਤੁਹਾਡੀ ਫੀਸ ਸੌ ਰੁਪਿਆ ਜੋ ਜਨਰਲ ਕੈਟਾਗਰੀ ਲਈ, ਐਂਡ ਜੋ ਰਿਜ਼ਰਵ ਕੈਟਾਗਰੀ ਹੈ, ਜਿਵੇਂ ਕਿ ਐਸਸੀ, ਐਕਸ ਸਰਵਿਸਮੈਨ ਹੈ, ਇਹਨਾਂ ਦੀ ਜੋ ਫੀਸ ਹੈਗੀ ਆ ਪੰਜਾਹ ਰੁਪਏ। ਠੀਕ ਹੈ, ਇਹ ਤੁਸੀਂ ਡਰਾਫਟ ਕਟਵਾ ਲੈਣਾ ਹੈ। ਠੀਕ ਹੈ ਜੀ, ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੇ ਨਾਮ ਤੇ।
ਹੁਣ ਆਪਾਂ ਗੱਲ ਕਰਦੇ ਹਾਂ ਫਾਰਮ ਦੀ। ਤੁਹਾਡਾ ਇਹ ਫਾਰਮ ਹੈ, ਇਹ ਸਾਰਾ ਫਾਰਮ ਜੋ ਤੁਸੀਂ ਐਪ ਡਾਊਨਲੋਡ ਆਪਣਾ ਕਰ ਲੈਣਾ ਹੈ Best Future Education, Best Future Education, ਠੀਕ ਹੈ, Best Future Education, ਉਸ 'ਤੇ ਆਪਾਂ ਅਪਲੋਡ ਕੀਤਾ ਹੋਇਆ। ਉਸ ਵਿੱਚ ਇੱਕ ਤੁਹਾਨੂੰ ਫੋਲਡਰ ਮਿਲ ਜਾਣਾ ਹੈ, ਠੀਕ ਹੈ ਜੀ। ਉਸ 'ਤੇ ਇੱਕ ਫੋਲਡਰ ਮਿਲ ਜਾਣਾ ਹੈ ਤੁਹਾਨੂੰ ਜੋ ਗੌਰਮੈਂਟ ਜੋਬ ਰਿਲੇਟਡ, ਉਸ ਵਿੱਚ ਕੋਈ ਵੀ ਪੋਸਟ ਆਉਂਦੀ ਹੈ, ਉੱਥੇ ਆਪਾਂ ਜੋ ਨੋਟੀਫਿਕੇਸ਼ਨ ਅਪਲੋਡ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਤਾਂ ਤੁਸੀਂ time to time notification check ਕਰਦੇ ਰਿਹਾ ਕਰੋ। ਉਸ ਵਿੱਚ ਕੋਈ ਵੀ ਗੌਰਮੈਂਟ ਜੋਬ ਆਉਂਦੀ ਹੈ ਤਾਂ ਉੱਥੇ ਤੁਸੀਂ ਆਪਣਾ ਜੋ ਆਫੀਸ਼ੀਅਲ ਨੋਟੀਫਿਕੇਸ਼ਨ ਮਿਲਦਾ ਰਹਿੰਦਾ ਗਾ। ਤਾਂ ਇਹ ਨੋਟੀਫਿਕੇਸ਼ਨ ਵੀ ਆਪਾਂ ਅਪਲੋਡ ਕੀਤਾ ਹੋਇਆ ਹੈ। ਉਸ ਵਿੱਚ ਜੋ ਤੁਹਾਨੂੰ ਪੰਜਾਬ ਦੀਆਂ ਜੋ ਵੀ ਪੋਸਟ ਆਉਂਦੀਆਂ ਉਸ ਦਾ ਫੋਲਡਰ ਮਿਲ ਜਾਣਾ। ਉਸ ਵਿੱਚ ਅੱਠਵੀਂ ਬੇਸ ਦੀ ਪੋਸਟ ਲਿਖਿਆ ਹੋਊਗਾ, ਤਾਂ ਉਸ ਨੂੰ ਤੁਸੀਂ ਓਪਨ ਕਰੋਗੇ ਤਾਂ ਤੁਹਾਨੂੰ ਇਹ ਪਰਫਾਰਮਾ ਮਿਲ ਜਾਣਾ ਹੈ। ਫਾਰਮ ਸਾਰਾ ਹੀ ਤੁਹਾਨੂੰ ਜੋ ਡਿਟੇਲ ਦੱਸੀ ਹੈਗੀ ਉਹ ਤੁਸੀਂ ਚੈੱਕ ਕਰ ਲੈਣੀ ਹੈ। ਨੀਚੇ ਤੁਹਾਨੂੰ ਜੋ ਇਹ ਪਰਫਾਰਮਾ ਮਿਲ ਜਾਣਾ ਹੈ। ਐਂਡ ਤੁਸੀਂ ਇਸ ਫਾਰਮ ਨੂੰ ਕਿਵੇਂ ਭਰਨਾ ਹੈ? ਸਭ ਤੋਂ ਪਹਿਲਾਂ ਤੁਸੀਂ ਇੱਥੇ ਅਸਾਮੀ ਦਾ ਨਾਂ, ਇੱਥੇ ਸੇਵਾਦਾਰ ਫਿਲ ਕਰ ਦੇਣਾ, ਇੱਥੇ ਤੁਸੀਂ ਆਪਣਾ ਨਾਮ, ਠੀਕ ਹੈ ਜੀ, ਐਂਡ ਆਪਣੇ ਪਿਤਾ ਦਾ ਨਾਮ, ਤੁਹਾਡਾ ਮਾਤਾ ਦਾ ਨਾਮ, ਡੇਟ ਆਫ ਬਰਥ ਤੁਹਾਡੀ, ਐਂਡ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੁਹਾਡੀ ਏਜ ਕਿੰਨੀ ਬਣਦੀ ਸੀ, ਲਿੰਗ ਮਤਲਬ ਮੇਲ ਜਾਂ ਫੀਮੇਲ, ਠੀਕ ਹੈ, ਮੈਰਿਡ ਜਾਂ ਅਨਮੈਰਿਡ ਹੋ, ਐਂਡ ਠੀਕ ਹੈ, ਕੌਮੀਅਤ ਮਤਲਬ ਕਿ ਇੱਥੇ ਆ ਜਾਊਗਾ ਇੰਡੀਅਨ, ਐਂਡ ਜੋ ਤੁਹਾਡਾ ਐਡਰੈਸ ਹੈਗਾ, ਠੀਕ ਹੈ ਜੀ, ਇੱਥੇ ਤੁਸੀਂ ਪ੍ਰੋਪਰ ਲਿਖ ਦੇਣਾ ਹੈਗਾ। ਐਂਡ ਤੁਸੀਂ ਆਪਣਾ ਜੋ ਮੋਬਾਈਲ ਨੰਬਰ ਫਿਲ ਕਰ ਦੇਣਾ ਹੈ, ਉਸ ਤੋਂ ਬਾਅਦ ਈਮੇਲ I D fill ਕਰ ਦੇਣੀ ਹੈ। ਐਂਡ ਤੁਸੀਂ ਜੋ ਪੰਜਾਬੀ ਪੜ੍ਹੀ ਹੋਈ ਹੈ, ਠੀਕ ਹੈ ਜੀ, ਅੱਠਵੀਂ ਤੱਕ ਜੋ ਪੰਜਾਬੀ ਪੜ੍ਹੀ ਹੋਈ ਹੈਗੀ, ਇਸ ਵਿੱਚ ਜੋ ਕੁਆਲੀਫਿਕੇਸ਼ਨ ਘੱਟੋ ਘੱਟ ਅੱਠਵੀਂ ਪਾਸ ਹੈ ਨਾ। ਐਂਡ ਉਸ ਤੋਂ ਬਾਅਦ ਜੋ ਤੁਸੀਂ ਬੈਂਕ ਦਾ ਡਰਾਫਟ ਕਟਵਾਓਗੇ, ਇੱਥੇ ਡਰਾਫਟ ਨੰਬਰ ਫਿਲ ਕਰ ਦੇਣੇ, ਕਿਸ ਡੇਟ ਨੂੰ ਕਟਵਾਇਆਗਾ, ਰਕਮ ਤੁਹਾਡੀ ਜੋ, ਠੀਕ ਹੈ, ਪੰਜਾਹ ਦਾ ਜਾਂ ਸੌ ਦਾ ਸੀਗਾ, ਐਂਡ ਬੈਂਕ ਦਾ ਨਾਮ ਤੁਸੀਂ ਇੱਥੇ ਫਿਲ ਕਰ ਦੇਣਾਗਾ। ਉਸ ਤੋਂ ਬਾਅਦ ਜੇਕਰ ਤੁਹਾਡੇ ਤੇ ਕੋਈ ਵੀ ਇਹ ਚੀਜ਼ ਲਾਗੂ ਹੁੰਦੀ ਹੈ, ਹਾਂ ਜਾਂ ਨਾ ਦੇ ਜਵਾਬ ਵਿੱਚ ਉਸ ਨੂੰ ਤੁਸੀਂ ਟਿਕ ਕਰ ਦੇਣਾ ਹੈ, ਠੀਕ ਹੈ ਜੀ। ਐਂਡ ਨੀਚੇ ਤੁਸੀਂ ਆਪਣੇ ਸਿਗਨੇਚਰ ਕਰੋਗੇ, ਇੱਥੇ ਫਿਰ ਤੁਸੀਂ ਆਪਣਾ ਨਾਮ ਐਂਡ ਪਿਤਾ ਦਾ ਨਾਮ ਫਿਲ ਕਰ ਦੇਣਾ ਹੈ, ਐਂਡ ਨੀਚੇ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਨੇ। ਇੱਥੇ ਤੁਸੀਂ ਆਪਣਾ ਸਥਾਨ ਤੇ ਡੇਟ ਫਿਲ ਕਰ ਦੇਣੀ ਹੈ।